ਬੰਦੇ ਨਾਲੋਂ ਵਫ਼ਾਦਾਰ ਕੁੱਤੇ ਦੀ ਕਹਾਣੀ ਹੈ ਇਹ। ਜਦੋਂ ਅਸੀਂ ਬਾਪੂ ਨੂੰ ਗੱਡੀ 'ਚ ਪਾ ਲਿਆ ਤੇ ਤੁਰ ਪਏ ਉੱਥੋਂ, ਤੇ ਛੇ ਕਿਲੋਮੀਟਰ ਤੱਕ ਸਾਡੇ ਮਗਰ ਭੱਜਿਆ Robi. ਜਿਨ੍ਹਾਂ ਨੂੰ ਅਸੀਂ ਕੁੱਤਾ ਕਹਿੰਦੇ ਆ, ਉਹ ਇਨਸਾਨ ਤੋਂ ਵੀ ਵੱਧ ਵਫ਼ਾਦਾਰ ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਚੇਤ ਸਿੰਘ ਬਾਪੂ ਬੰਗਾਲੀ ਬਾਬੂ, ਜਿਹਨੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਕਚਹਿਰੀਆਂ ਦੇ ਕੋਲੇ ਸੈਸ਼ਨ ਕੋਰਟ ਦੇ ਬਿਲਕੁਲ ਸਾਹਮਣੇ ਬ੍ਰਹਮਾ ਕਰਿਆ ਬ੍ਰਹਮਾ ਕੁਮਾਰੀ ਚੌਂਕ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਫੁੱਟਪਾਥ ਤੇ ਜੀਵਨ ਕੱਟਿਆ। ਹੁਣ ਪਿਛਲੇ ਕਈ ਮਹੀਨਿਆਂ ਤੋਂ ਚੱਲਣ ਫਿਰਨ ਤੋਂ ਰਹਿ ਗਿਆ ਸੀ, ਪਿੱਛੇ ਬੈੱਡ ਸੋਰ ਹੋ ਗਏ, ਜ਼ਖਮ ਹੋ ਗਏ, ਚੌਂਕ ਦੇ ਵਿੱਚ ਹੀ ਪਿਆ ਸੀ। ਤੇ ਉੱਥੇ ਢਾਬੇ ਦਾ ਮਾਲਕ ਸੀ, ਜਿਹਦੇ ਕੋਲੇ ਕਿਸੇ ਟਾਈਮ ਇਹਨੇ ਬਹੁਤ ਸਮਾਂ ਭਾਂਡੇ ਮਾਂਜਣ ਦਾ ਕੰਮ ਕੀਤਾ। ਉਹ ਰੋਟੀ ਪਾਣੀ ਦੇ ਦਿੰਦੇ ਸੀ, ਜਿਹਦੇ ਨਾਲ ਇਹ ਜਿਉਂਦਾ ਸੀ। ਤੇ ਨਾਲ ਇਹਦੇ ਇੱਕ ਆ ਡੌਗੀ ਸੀਗਾ, ਕੁੱਤਾ, Robi ਨਾਮ ਹੈ ਇਹਦਾ, ਇਹ ਵੀ ਇਹਦੇ ਨਾਲ ਹੀ ਸੌਂਦਾ ਸੀ ਉੱਥੇ ਮੰਜੇ ਤੇ। ਤੇ ਉੱਥੇ ਹੋਰ ਵੀ ਕਈ ਕੁੱਤੇ ਬੈਠੇ ਸੀ। ਅਸੀਂ ਬਾਪੂ ਜੀ ਨੂੰ ਉੱਥੋਂ ਚੁੱਕਿਆ। ਅੱਜ ਇੱਕ ਮਿਸਾਲ ਦੀ ਗੱਲ ਆ, ਦਿਖਾਉਂਦੇ ਹਾਂ ਤੁਹਾਨੂੰ ਇੱਕ ਇਨਸਾਨ ਦੀ ਤੇ ਜਾਨਵਰ ਦੀ, ਇਸ ਬੰਦੇ ਨਾਲੋਂ ਵਫ਼ਾਦਾਰ ਕੁੱਤੇ ਦੀ ਕਹਾਣੀ ਹੈ ਇਹ। ਜਦੋਂ ਅਸੀਂ ਬਾਪੂ ਨੂੰ ਗੱਡੀ 'ਚ ਪਾ ਲਿਆ ਤੇ ਤੁਰ ਪਏ ਉੱਥੋਂ, ਤੇ ਛੇ ਕਿਲੋਮੀਟਰ ਤੱਕ ਸਾਡੇ ਮਗਰ ਭੱਜਿਆ Robi. ਤੇ ਅਸੀਂ ਗੱਡੀ ਰੋਕੀ, ਜਦੋਂ ਧਿਆਨ ਦਿੱਤਾ ਵੀ ਇਹ ਤਾਂ ਪਿੱਛੇ ਹੀ ਆਈ ਜਾਂਦਾ। ਫਿਰ ਸੰਗਲੀ ਲੈ ਕੇ ਉੱਥੋਂ ਸਾਡੀ ਟੀਮ ਦੇ ਮੈਂਬਰ ਜਸਪ੍ਰੀਤ ਉਹਨਾਂ ਨੂੰ ਨਾਲ ਲੈ ਕੇ ਇਹਨੂੰ ਬੰਨ੍ਹ ਕੇ ਅਸੀਂ ਗੱਡੀ ਦੇ ਵਿੱਚ ਬਿਠਾ ਲਿਆ ਤੇ ਨਾਲ ਬਹਿ ਗਏ ਆਪਣੇ ਮਾਲਕ ਦੇ। ਫਿਰੋਜ਼ਪੁਰ ਤੋਂ ਇੱਥੇ ਤੱਕ ਪਹੁੰਚਿਆ Robi. ਤੇ ਉੱਥੇ ਲੋਕ ਦੱਸਦੇ ਸੀ ਵੀ ਇਹ ਉਹਦੇ ਨਾਲ ਹੀ ਰਹਿੰਦਾ ਸੀ। ਪਹਿਲਾਂ ਜਦੋਂ ਇਹ ਭਾਂਡੇ ਮਾਂਜਦਾ ਸੀ ਕਿ ਫਿਰ ਰਿਕਸ਼ਾ ਚਲਾਉਂਦਾ ਸੀ, ਤੇ ਜੋ ਇਹ ਖਾਂਦਾ ਸੀ ਉਹੀ ਇਹਨੂੰ ਪਾ ਦਿੰਦਾ ਸੀ ਨਾਲ। ਤੇ ਜੇ ਇਹਦੇ ਕੋਲੇ ਕੋਈ ਜਾਂਦਾ ਸੀ ਰਾਤ ਨੂੰ, ਇਹਨੂੰ ਕੋਈ ਤੰਗ ਕਰਦਾ ਸੀ, ਕਈ ਵਾਰੀ ਸ਼ਰਾਬੀ ਕਬਾਬੀ ਜੇ ਇਹਨੂੰ ਕੋਈ ਸੌ ਪੰਜਾਹ ਰੁਪਈਏ ਦੇ ਦਿੰਦੇ ਸੀ, ਉਹ ਰਾਤ ਨੂੰ ਖੋਹਣ ਲੱਗ ਜਾਂਦੇ ਸੀ ਆ ਕੇ। ਤੇ ਇਹ ਆਪਦੇ ਮਾਲਕ ਦੀ ਵਫਾਦਾਰੀ ਨਿਭਾਉਂਦਾ ਸੀ, ਉਹਦਾ ਸਾਥ ਦਿੰਦਾ ਸੀ। ਤੇ ਉੱਥੇ ਜਿੱਥੇ ਬੰਗਾਲੀ ਪਿਆ ਸੀ, ਉੱਥੇ ਉਹ ਲੋਕ ਵੀ ਸੀ ਆਸ-ਪਾਸ ਜਿਹੜੇ ਚੰਗੇ ਪਰਿਵਾਰਾਂ ਤੋਂ ਆ, ਚੰਗੇ ਕਹਿੰਦੇ ਕਹਾਉਂਦੇ ਆ, ਚੰਗੀਆਂ ਜ਼ਿੰਦਗੀਆਂ ਬਤੀਤ ਕਰਦੇ ਆ, ਪੈਸਾ ਧੇਲਾ ਸਭ ਕੁਛ ਆ ਕੋਲੇ ਉਹਨਾਂ ਦੇ। ਕੋਈ ਮਦਦ ਨਹੀਂ ਸੀ ਕਰਦਾ। ਬੰਗਾਲੀ ਮੌਤ ਦਾ ਇੰਤਜ਼ਾਰ ਕਰੀ ਜਾਂਦਾ ਸੀ ਪਿਆ ਫੁੱਟਪਾਥ ਤੇ, ਗੰਦੇ ਨਾਲੇ ਦੇ ਕੰਢੇ ਤੇ। ਤੇ ਉੱਥੇ ਇਹ ਬੇਜ਼ਬਾਨ ਆਪਣੇ ਮਾਲਕ ਦੇ ਪਿੱਛੇ ਭੱਜਿਆ ਐਂਡ ਤੱਕਰ ਵੀ, ਵੀ ਮੈਂ ਇਹਨੂੰ ਇਕੱਲੇ ਨੂੰ ਨਹੀਂ ਜਾਣ ਦੇਣਾ, ਤੇ ਸਾਡੇ ਨਾਲ ਆਇਆ।
ਤੇ ਇਨਸਾਨਾਂ ਦੀ ਬਸਤੀ 'ਚ ਇਨਸਾਨਾਂ ਨਾਲੋਂ ਵੀ ਜੇ ਕੋਈ ਸਿਆਣਾ ਆ ਜਾਵੇ, ਫਿਰ ਇਨਸਾਨ ਜੈਲਸ ਤਾਂ ਕਰਦੇ ਹੀ ਆ ਵੀ ਅਸੀਂ ਸਿਆਣੇ ਆ, ਅਸੀਂ ਚੁਰਾਸੀ ਲੱਖ ਜੂਨਾਂ ਦੇ ਸਰਦਾਰ ਆ, ਸਭ ਤੋਂ ਸਿਆਣਾ ਕੌਣ ਹੈ ਇੱਥੇ? ਪਰ ਨਹੀਂ ਭਰਾਵੋ, ਅੱਜ ਕਲਯੁੱਗ ਦੇ ਸਮੇਂ ਤੁਹਾਤੋਂ ਵੀ ਸਿਆਣੇ ਹੈਗੇ ਇੱਥੇ। ਜਿਨ੍ਹਾਂ ਨੂੰ ਅਸੀਂ ਕੁੱਤਾ ਕਹਿੰਦੇ ਆ, ਉਹ ਇਨਸਾਨ ਤੋਂ ਵੀ ਵੱਧ ਵਫਾਦਾਰ ਆ। ਤੇ ਅੱਜ ਅਸੀਂ ਫਿਰੋਜ਼ਪੁਰ ਸ਼ਹਿਰ ਤੋਂ ਲੈ ਕੇ ਆਏ ਆ ਬੰਗਾਲੀ ਬਾਬੇ ਨੂੰ ਤੇ ਇਹਦੇ ਨਾਲ ਡੌਗੀ ਨੂੰ, Robi ਨੂੰ। ਤੇ ਇੱਥੇ ਰਹਿ ਕੇ ਬਾਪੂ ਤਕੜਾ ਹੋਵੇ, ਤੰਦਰੁਸਤ ਹੋਵੇ ਵਿਚਾਰਾ, ਕਿਉਂਕਿ ਪਿੱਛੇ ਬੈਕ ਤੇ ਜ਼ਖਮ ਬਹੁਤ ਆ, ਬੈੱਡ ਸੋਰ ਹੋਏ ਹੋਏ ਆ।